ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਸਵਾਗਤ ਕਰਦੇ ਹਾਂ ਪੂਰੇ ਪੱਚੀ ਦਿਨਾਂ ਬਾਅਦ ਤੇ ਅੱਜ ਦਾ VLOG ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਦਾ VLOG ਹੈ ਜੀ ਕਿ ਤੁਹਾਨੂੰ ਅੱਜ ਦੱਸਣ ਲੱਗੇ ਹਾਂ ਵੀ ਆਪਾਂ VLOG ਕਿਉਂ ਨਹੀਂ ਪਾਇਆ, ਕਦ ਲਈ ਨਹੀਂ ਪਾਇਆ। ਕਿਉਂਕਿ ਆਪਣੇ ਚਾਚਾ ਜੀ ਤੇ ਇੱਕ ਆਪਣੇ ਫੁੱਫੜ ਜੀ ਉਹ ਇਸ ਦੁਨੀਆ ਤੇ ਨਹੀਂ ਰਹੇ, ਤਾਂ ਕਰਕੇ ਆਪਾਂ VLOG ਨਹੀਂ ਬਣਾ ਸਕੇ। ਤੇ ਅੱਜ ਆਪਾਂ VLOG ਲੱਗੇ ਹਾਂ ਬਣਾਉਣ, ਤੇ ਕਿਉਂਕਿ ਅਜੇ ਇੰਨੀ ਉਮਰਾਂ ਨਹੀਂ ਹੈਗੀਆਂ ਉਹਨਾਂ ਦੀ ਜਾਣ ਵਾਲੀਆਂ, ਲੇਕਿਨ ਚਲੋ ਰੱਬ ਦੇ ਭਾਣੇ ਨੂੰ ਮੰਨਣਾ ਪੈਣਾ, ਕਿਉਂਕਿ ਅਟੈਕ ਹੀ ਬੜੇ ਹੋਣ ਡੇ ਆ, ਕੋਈ ਹਿਸਾਬ ਹੀ ਨਹੀਂ ਆ ਤੇ ਕੋਈ ਸਮਝ ਨਹੀਂ ਲੱਗਣ ਦੀ। ਤੇ ਇੱਧਰ ਆ ਜੀ ਸਾਡੀ ਪੂਨਮ, ਤੇ ਪੂਨਮ ਵਿਚਾਰੀ ਤੇ ਬਣਾਉਣ ਡਈ ਸਾਗ ਅੱਜ। ਤੇ ਕਈਆਂ ਦਾ ਕਈਆਂ ਦੇ ਕਮੈਂਟ ਬੜੇ ਆਉਣ ਡੇ ਸੀ ਕਿ ਭਾਜੀ VLOG ਨਹੀਂ ਪਾਉਣ ਡੇ, ਤੇ ਅੱਜ ਆਪਾਂ ਲੱਗੇ ਆ ਜੀ VLOG ਪਾਉਣ। ਠੀਕ ਹੈ ਜੀ, ਕਿਉਂਕਿ ਕਈ ਸੋਚ ਲੈਂਦੇ ਆ ਜੀ ਇਦਾਂ ਕੰਮ ਹੋਇਆ ਸੀ, ਡੈਥ ਹੋਈ ਤੇ ਆਪਾਂ ਜੇ VLOG ਬਣਾਈ ਤੇ ਲੋਕ ਕਈ ਇਦਾਂ ਦੇ ਰਿਸ਼ਤੇਦਾਰ ਹੁੰਦੇ, ਕਈ ਗੱਲਾਂ ਕਰਦੇ ਆ, ਤਾਂ ਕਰਕੇ ਆਪਾਂ VLOG ਨਹੀਂ ਬਣਾਇਆ। ਠੀਕ ਆ, ਤੇ ਅੱਜ ਆਪਾਂ ਲੱਗੇ ਆ ਜੀ VLOG ਬਣਾਉਣ। ਠੀਕ ਹੈ ਜੀ, ਤੇ ਪੂਨਮ ਬਣਾਉਣ ਡਈ ਅੱਜ ਸਾਗ, ਤੇ ਸਾਗ ਮੇਰੇ ਸਾਹ ਬੜੇ ਦਿਨਾਂ ਬਾਅਦ ਬਣਿਆ ਅੱਜ ਹੈ। ਤੇ ਜਿਹੜੇ ਆਪਣੇ ਚਾਚਾ ਜੀ ਸੀ ਉਹ ਰਹਿੰਦੇ ਸੀ ਗਵਾਲੀਅਰ, ਤੇ ਇੱਕ ਟਰੱਕ ਡਰਾਈਵਰ ਸੀ, ਆਪਣੀ ਗੱਡੀ ਸੀ ਉਹਨਾਂ ਦੀ। ਤੇ ਕੁਝ ਸਿਹਤ ਪੱਖੋਂ ਥੋੜ੍ਹੇ ਢਿੱਲੇ ਹੋ ਗਏ ਸੀ, ਮਹੀਨਾ ਇੱਕ ਬਿਮਾਰ ਰਹੇ ਉਹ, ਤੋਂ ਬਥੇਰਾ ਇਲਾਜ ਕਰਵਾਇਆ ਲੇਕਿਨ ਗੱਲ ਨਹੀਂ ਬਣੀ। ਤੇ ਆਪਾਂ ਗਵਾਲੀਅਰ ਦਸ ਦਿਨ ਰਹਿ ਕੇ ਆਏ, ਤੇ ਆਪਾਂ ਉੱਥੇ ਦਾਤਾ ਬੰਦੀ ਛੋੜ ਵੀ ਗਏ ਕਿਲੇ ਤੇ ਗਵਾਲੀਅਰ, ਉੱਥੇ ਮੱਥਾ ਟੇਕ ਕੇ ਆਏ। ਆਪਾਂ ਆਪਣੀਆਂ ਗੱਡੀਆਂ ਲੈ ਕੇ ਗਏ ਸੀ ਉੱਥੇ ਉੱਥੇ ਆਪਾਂ ਇੱਕ ਭਾਈ ਦੀ ਗੱਡੀ, ਇੱਕ ਮੇਰੀ ਗੱਡੀ ਸੀ।
ਮੰਮਾ, ਇੱਕ ਕੋਲੀ ਤੇ ਪਤੀਲਾ ਪਿਆ ਹੋਣਾ ਦੁੱਧ ਵਾਲਾ ਫੜ ਕੇ ਲਿਆ।
ਤੇ ਬਹੁਤ ਟਾਈਮ ਲੱਗਾ ਜਾਣ 'ਚ, ਪਹਿਲੀ ਵਾਰੀ ਇੰਨੀ ਗੱਡੀ ਚਲਾਈ।
ਨਹੀਂ ਨਹੀਂ, ਜਾ।
ਨੌ ਸੌ ਕਿਲੋ ਨੌ ਸੌ ਕਿਲੋਮੀਟਰ ਜਿਹੜਾ ਵਾ ਸਫ਼ਰ ਬਣਿਆ ਸੀ, ਤੇ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ।
ਦੁੱਧ ਵਾਲੀ ਪਤੀਲੀ ਤੇ ਇੱਕ ਕੋਲੀ ਲਿਆਈ ਆ, ਪਾਣੀ ਕੱਢਣ ਛੇਤੀ ਜਾ, ਰੁੜਨ ਡਿਆ ਈ।
ਤੇ ਮਨ ਨਹੀਂ ਕਰਨ ਡਿਆ VLOG ਬਣਾਉਣ ਦਾ, ਕਿਉਂਕਿ ਸਾਡੇ ਚਾਚੇ ਨਾਲ ਬੜਾ ਪਿਆਰ ਸੀ। ਤੇ ਉਧਰ ਆਪਣਾ ਫੁੱਫੜ ਜੀ ਜਿਹੜੇ ਅੰਮ੍ਰਿਤਸਰ ਰਹਿੰਦੇ ਆ, ਉਹ ਪੁਲਿਸ ਵਿੱਚ ਸੀ। ਤੇ ਇੱਕ ਚਲੋ ਬਹਿਨੇ ਖਲੋਨੇ ਆ, ਆਤਮਾ ਉਹਨਾਂ ਦੇ ਭਾਣਾ ਮੰਨਣ ਦੇ ਬਲ ਬਖਸ਼ੇ ਉਹਨਾਂ ਦੇ ਪਰਿਵਾਰਾਂ ਨੂੰ, ਕਿਉਂਕਿ ਜਿਹੜਾ ਦੁੱਖ ਉਹਨਾਂ ਨੂੰ ਆ ਕਿਸੇ ਨੂੰ ਨਹੀਂ ਹੋ ਸਕਦਾ। ਜਿਨ੍ਹਾਂ ਦਾ ਜੀ ਜਾਂਦਾ ਵਾ, ਸਭ ਤੋਂ ਵੱਡਾ ਦੁੱਖ ਉਹਨਾਂ ਨੂੰ ਆ ਜੀ। ਠੀਕ ਹੈ ਜੀ, ਆਪਾਂ ਜਾਣਾ ਵਾ ਅਫਸੋਸ ਕਰਕੇ ਤੇ ਆਪਣੇ ਘਰੇ ਆ ਜਾਣਾ ਵਾ, ਲੇਕਿਨ ਸਭ ਤੋਂ ਵੱਡਾ ਦੁੱਖ ਉਹਨਾਂ ਨੂੰ। ਠੀਕ ਹੈ ਜੀ, ਤੇ ਬਾਕੀ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਇਸ ਭਾਣਾ ਮੰਨਣ ਦਾ। ਠੀਕ ਹੈ ਜੀ, ਤੇ ਠੀਕ ਹੈ, ਤੇ ਬਾਕੀ ਹੁਣ VLOG ਆਪਾਂ ਡੇਲੀ ਪਾਵਾਂਗੇ।
ਕੱਢਣਾ ਉਹਦੇ ਚ।
ਠੀਕ ਹੈ ਜੀ, ਬਾਕੀ ਆਪਣੇ ਤਾਂ ਸਾਰੇ ਠੀਕ ਠਾਕ ਨੇ ਕੋਈ। ਠੀਕ ਹੈ ਜੀ, ਤੇ ਸਾਰੇ ਆਪਣੇ ਆਪਣੇ ਕੰਮੋਂ ਕਾਜੀ ਲੱਗੇ ਆ। ਤੇ ਉਧਰ ਆਪਣਾ ਛੋਟਾ ਬ੍ਰਦਰ ਲੱਗਾ ਜੀ, ਤੁਹਾਨੂੰ ਅੱਜ ਡੰਗਰ ਵੱਛਾ ਵਿਖਾਲ ਦਿੰਨੇ ਆ। ਠੀਕ ਹੈ ਜੀ, ਤੇ ਦਿਨ ਲੱਗਣ ਡੈ ਪਏ ਨੇ ਜੀ, ਧੁੱਪਾਂ ਲੱਗਣ ਡੈ ਪਈਆਂ। ਠੀਕ ਹੈ ਜੀ, ਤੇ ਛੋਟੇ ਬ੍ਰਦਰ ਨੇ ਪਾਤੇ ਨੇ ਪੱਠੇ ਜੀ, ਤੇ ਇੱਕ ਇੱਧਰ ਡੰਗਰ ਬੱਝੇ ਨੇ। ਹੁਣ ਇਹਨਾਂ ਨੂੰ ਕਿਸੇ ਦਿਨ ਨਵ੍ਹਾਉਣਾ। ਪੂਰੇ ਐਰਕੀ ਸਿਆਲ ਦੇ ਵਿੱਚ ਅਸੀਂ ਨਵ੍ਹਾਲੇ ਨਹੀਂ ਹੈਗੇ, ਕਿਉਂਕਿ ਵਿੱਚ ਠੰਡ ਬੜੀ ਸੀ, ਤਾਂ ਕਰਕੇ ਹੁਣ ਇਹਨਾਂ ਨੂੰ ਨਵ੍ਹਾਲਣਾ ਆਪਾਂ। ਹੋਰ ਦੋ ਚਾਰ ਧੁੱਪਾਂ ਲੱਗ ਜਾਣ, ਫਿਰ ਨਵ੍ਹਾਲਦੇ ਆ ਜੀ।
Hello guys.
ਤੇ ਇੱਧਰ ਹੈ ਜੀ ਸਾਡਾ ਮਨਕੀਰਤ, ਤੇ ਸ਼ਕਲ ਵੇਖੋ ਇਹਨੇ ਕੀ ਬਣਾਈ ਗੁੱਡੀਆਂ ਉਡਾ ਉਡਾ ਕੇ। ਤੇ ਇੱਧਰ ਹੈ ਜੀ ਆਪਣੀ ਗਾਈਂ, ਇੱਧਰ ਵੀ ਆਪਣੀ ਗਾਈਂ, ਠੀਕ ਹੈ ਜੀ। ਤੇ ਤੂੜੀ ਤੇ ਵੰਡ ਨੂੰ ਭੱਜ ਭੱਜ ਪੈਂਦੀਆਂ ਏ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੀ ਆਪਣੀ ਆਹ ਵੱਛੀ ਆਪਾਂ ਆਪ ਤਿਆਰ ਕੀਤੀ ਤੇ ਆਹ ਵੀ ਆਪਣੀ ਤਿਆਰ ਹੋਣ ਡਈ ਆ, ਠੀਕ ਹੈ ਜੀ। ਤੇ ਇੱਕ ਹੈਗੀ ਅੰਦਰ, ਉਹਨੂੰ ਵਿਚਾਰੀ ਨੂੰ ਅਸੀਂ ਅੱਜ ਐਰਕੀ ਲੋ ਵਿਖਾਲੀ ਨਹੀਂ, ਉਹਨਾਂ ਨੂੰ ਬਾਹਰ ਕੱਢਣਾ, ਕੱਲ੍ਹ ਕੱਢਾਂਗੇ। ਅੱਜ ਇਹਨੂੰ ਅਸੀਂ ਅੰਦਰ ਹੀ ਰੱਖਿਆ ਵਾ, ਖਾਣ ਡਈ ਆ। ਤੇ ਵੱਛੀਆਂ ਜਿਹੜੀਆਂ ਅਸੀਂ ਆਪਣੀਆਂ ਤਿੰਨ ਤਿਆਰ ਕਰ ਲਈਆਂ ਨੇ, ਠੀਕ ਹੈ ਜੀ। ਤੇ ਟੀਕਾ ਇਹਨੂੰ ਵੀ ਲੱਗ ਗਿਆ ਤੇ ਇਹਨੂੰ ਵੀ ਲੱਗ ਗਿਆ, ਤੇ ਇਹ ਵੀ ਸੂਣ ਵਾਲੀ ਆ, ਉਹਨੂੰ ਵੀ ਟੀਕਾ ਲੱਗ ਗਿਆ, ਉਹ ਲਾਏ ਪੈ ਗਈ ਆ ਇਹ ਵੀ, ਠੀਕ ਹੈ ਜੀ। ਤੇ ਬਹੁਤ ਹੀ ਦਿਨਾਂ ਬਾਅਦ ਅੱਜ VLOG ਬਣਾਇਆ ਅੱਜ ਤੇ ਚਲੋ।
ਆ ਹੀਰੋ ਵੀ ਆਈ ਜੇ।
ਤੇ ਇੱਧਰ ਆਪਣਾ ਆ ਗਿਆ ਕਾਕਾ, ਕਾਕਾ ਵਿਖਾਲਦੇ ਨੇ ਤੁਹਾਨੂੰ।
ਕਾਕਾ ਅੱਜ ਸਾਡਾ ਪੰਜਾਂ ਮਹੀਨਿਆਂ ਦਾ ਹੋ ਗਿਆ।
ਕਾਕਾ ਹੋ ਗਿਆ ਜੀ ਸਾਡਾ ਪੰਜਾਂ ਮਹੀਨਿਆਂ ਦਾ ਪੂਰਾ। ਹਾਂਜੀ, ਛੇਵਾਂ ਲੱਗ ਗਿਆ ਜੀ।
ਛੇਵਾਂ ਲੱਗ ਗਿਆ।
ਚੀਰ ਚੂਰ ਕੱਢ ਕੇ ਲੈਂਦਾ ਆਪਣੇ ਗੁਰਕੀਰਤ ਨੂੰ। ਹੁਣ ਥੋੜ੍ਹਾ ਟਾਈਮ ਕੱਢਾਂਗੇ ਤੇ ਫਿਰ ਆਪਾਂ ਮੱਥਾ ਟਿਕਾਉਣ ਖੜਨਾ। ਮੈਂ ਤੁਹਾਡੇ ਨਾਲ ਉਦੋਂ ਗੱਲ ਸ਼ੇਅਰ ਕੀਤੀ ਸੀ ਕਿ ਆਪਾਂ ਬਾਬਾ ਬੁੱਢਾ ਜੀ ਸਾਹਿਬ ਜਾਣਾ, ਤੇ ਉਦੋਂ ਆਹ ਹਾਲਾਤ ਬਣ ਕੇ ਚਾਚਾ ਜੀ ਚਲੇ ਗਏ, ਤੇ ਤਾਂ ਕਰਕੇ ਸਾਨੂੰ ਉੱਧਰ ਜਾਣਾ ਪੈ ਗਿਆ, ਕਿਉਂਕਿ ਉੱਥੇ ਜਾ ਕੇ ਕਿਉਂਕਿ ਚਾਚਾ ਜੀ ਹੁਣਾਂ ਦੀਆਂ ਤਿੰਨ ਬੇਟੀਆਂ ਨੇ ਤੇ ਦੋ ਵਿਆਹੀਆਂ ਤੇ ਦੋ ਜਵਾਈ ਸੀ। ਤੇ ਫਿਰ ਇੱਧਰੋਂ ਆਪਾਂ ਗਏ ਉੱਥੇ ਤੇ ਰਲ ਮਿਲ ਕੇ ਕੰਮ ਕੀਤਾ ਆਪਾਂ ਸਾਰਿਆਂ ਨੇ, ਠੀਕ ਹੈ ਜੀ। ਤੇ ਸਾਰਿਆਂ ਨੂੰ ਨਾਲੇ ਗਵਾਲੀਅਰ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ, ਠੀਕ ਹੈ। ਤੇ ਪਟਿਆਲੇ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ ਹੈ ਜੀ, ਠੀਕ ਹੈ ਜੀ। ਤੇ ਇੱਧਰ ਆਪਣੀ ਰੂੜੀ ਦਾ ਵੇਖੋ ਢੇਰ, ਬਹੁਤ ਜ਼ਿਆਦਾ ਢੇਰ ਲੱਗ ਗਿਆ। ਤੇ ਹੁਣ ਆਪਾਂ ਬੀਜਣੇ ਆ ਜੀ ਇੱਧਰ ਆਪਣੇ ਪਿਆਜ਼, ਠੀਕ ਹੈ ਜੀ। ਤੇ ਟਰੈਕਟਰ ਆਪਣਾ ਉਹ ਇੱਥੇ ਖਿਲਾਰਿਆ ਆਪਾਂ ਉਦੋਂ ਦਾ, ਤੇ ਹੁਣ ਆਪਾਂ ਇੱਧਰੋਂ ਸਰੋਂ ਸਰੋਂ ਵੱਢ ਕੇ ਡੰਗਰਾਂ ਨੂੰ ਪਾ ਕੇ ਤੇ ਇੱਥੇ ਸਾਰੇ ਪਿਆਜ਼ ਲਾਉਣੇ ਐਤਕੀ, ਠੀਕ ਹੈ ਜੀ, ਠੀਕ ਹੈ ਜੀ। ਤੇ ਪੂਨਮ ਨੇ ਅੱਜ ਤਿਆਰ ਕਰਨ ਡਈ ਆ ਸਾਗ, ਡੈਡੀ ਵੱਲੋਂ ਡਿਮਾਂਡ ਆਈ ਸੀ ਕਿ ਸਾਗ ਬਣਾਓ,
ਪਰ ਲੇਟ ਹੋ ਗਿਆ ਥੋੜਾ ਜਿਹਾ ਸਾਗ।
ਤੇ ਅੱਜ ਥੋੜਾ ਲੇਟ ਹੋ ਗਿਆ ਪੂਨਮ, ਵਾਕਿਆ ਹੀ ਟਾਈਮ ਹੋ ਗਿਆ ਜ਼ਿਆਦਾ।
ਮੈਂ ਤੇ ਦਸ ਵਜੇ ਤੱਕ
ਤੇ ਚਲੋ ਕੋਈ ਗੱਲ ਨਹੀਂ।
ਆ ਜਾਊਗਾ ਪੂਰਾ ਇਹਦੇ 'ਚ।
ਆ ਤੇ ਜਾਊਗਾ, ਪਾਣੀ ਕੱਢਣਾ ਪੈਣਾ ਵਿੱਚੋਂ,
ਹੂੰ।
ਫੇਰ ਪਾ ਲਾਂਗੇ।
ਤੇ ਇੱਕ ਗੱਲ ਹੋਰ ਆ, ਤੇ ਜਲਦੀ ਤੁਹਾਨੂੰ ਇੱਕ ਵਧਾਈ ਦੇਵਾਂਗੇ ਜ਼ਰੂਰ, ਬਸ ਜਲਦੀ ਤੋਂ ਜਲਦੀ ਪਰਮਾਤਮਾ ਨੇ ਕਿਰਪਾ ਕਰਤੀ ਤੇ ਜਲਦ ਤੋਂ ਜਲਦ ਵਧਾਈ ਬਣ ਜ- ਬਣ ਜਾਣੀ ਹੈ, ਤੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਗੈਸ ਕਰਿਓ ਵੀ ਕੀ ਵਧਾਈ ਹੋ ਸਕਦੀ, ਕੀ ਨਹੀਂ ਹੋ ਸਕਦਾ।
ਕਮੈਂਟਾਂ 'ਚ ਦੱਸਿਓ ਕੀ ਵਧਾਈ ਹੈ।
ਤਾਂ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ ਜਿਹੜੀ ਖੁਸ਼ੀ ਹੋਣੀ ਸਾਨੂੰ। ਠੀਕ ਹੈ, ਤੇ ਇੱਕ ਸਰਪ੍ਰਾਈਜ਼ ਹੀ ਸਮਝ ਲਓ, ਜਿੱਦਣ ਉਹ ਸਰਪ੍ਰਾਈਜ਼ ਵਾਹਿਗੁਰੂ ਨੇ ਕਿਰਪਾ ਨਾਲ ਪੂਰਾ ਕਰਤਾ ਤੇ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਠੀਕ ਹੈ ਜੀ। ਤੇ ਬਾਕੀ ਹਾਂ, ਨਾਲੇ ਸੋਚਿਓ ਤੇ ਨਾਲੇ ਦੱਸਿਓ ਕੀ ਹੋ ਸਕਦਾ।
ਨਾਲੇ ਸੋਚਿਓ, ਨਾਲੇ ਦੱਸਿਓ।
ਠੀਕ ਹੈ, ਤੇ ਸੰਗ ਆ ਰਿਹਾ ਜੀ। ਬਾਕੀ ਸਾਰੇ ਰਿਸ਼ਤੇਦਾਰਾਂ ਨੂੰ ਬੇਨਤੀ ਹੈ ਤੇ ਜਿਨ੍ਹਾਂ ਨੇ ਆਪਣੇ ਸੰਗ ਦਾ ਮੇਲਾ ਵੇਖਣਾ ਜਿਹੜਾ ਜ਼ਰੂਰ ਇੱਥੇ ਪਹੁੰਚੋ।
ਜ਼ਰੂਰ ਪਹੁੰਚੋ।
ਠੀਕ ਹੈ ਜੀ। ਤੇ ਪੂਰਾ ਰੌਣਕਾਂ ਲੱਗਦੀਆਂ ਨੇ ਆਪਣੇ ਹਰਚੋਵਾਲ 'ਚ। ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪੈਦਲ ਯਾਤਰਾ ਜਿਹੜੀ ਆ ਤੇ ਆਪਣੇ ਕੀ ਨਾਂ ਲੈਂਦੇ ਆ, ਖੰਡਿਆਲਾ ਸੈਣੀਆਂ ਤੋਂ ਡੇਰਾ ਬਾਬਾ ਨਾਨਕ ਪੈਦਲ ਯਾਤਰਾ ਤੇ ਆਪਣੇ ਤੋਂ ਹਰਚੋਵਾਲ ਥਾਣੀ ਲੰਘ ਕੇ ਜਾਂਦੇ ਆ। ਠੀਕ ਹੈ ਜੀ। ਤੇ ਐਤਕੀ ਪੂਰੀ ਰੌਣਕ ਮੇਲਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਚਲੋ ਫਿਰ ਤੁਹਾਨੂੰ ਮਿਲਦੇ ਆ। ਇੱਕ ਛੋਟਾ ਜਿਹਾ ਵਲੋਗ ਬਣਾਇਆ ਸੀ। ਠੀਕ ਹੈ ਜੀ। ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਫਿਰ ਮਿਲਦੇ ਆ ਜੀ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।